ਕੁਲਦੀਪ ਸਿੰਘ ਨੂੰ ਛੇ ਜੂਨ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ, ਕੌਮ ਦੇ ਨਾਂ ਸੰਦੇਸ਼ ਨਹੀਂ ਦੇਣ ਦਿਆਂਗੇ, ਇਸ ਤੋਂ ਬਾਅਦ ਜ਼ਰੂਰ ਇੱਕ ਹਲਚਲ ਹੋਈ ਹੈ। ਬਾਬਾ ਹਰਨਾਮ ਸਿੰਘ ਦਾ ਬਿਆਨ ਬਹੁਤ ਵੱਡੇ ਤਬਕੇ ਦੇ ਵਿੱਚ ਇਸ ਗੱਲ ਲਈ ਤਸੱਲੀ ਹੈ ਕਿ ਗਿਆਨੀ ਕੁਲਦੀਪ ਸਿੰਘ ਕਿਉਂਕਿ ਪ੍ਰਵਾਨ ਨਹੀਂ ਹੈ, ਇਸ ਕਰਕੇ ਗਿਆਨੀ ਕੁਲਦੀਪ ਸਿੰਘ ਨੂੰ ਸੰਦੇਸ਼ ਨਹੀਂ ਦੇਣਾ ਚਾਹੀਦਾ। ਬਟ ਨਾਲ ਦੇ ਨਾਲ ਇੱਕ ਬਹੁਤ ਵੱਡੇ ਤਬਕੇ ਨੂੰ ਬਾਬਾ ਹਰਨਾਮ ਸਿੰਘ ਦਾ ਬਿਆਨ ਇਸ ਲਈ ਵੀ ਰੜਕ ਰਿਹਾ ਕਿ ਇਸ ਦੇ ਨਾਲ ਅਕਾਲ ਤਖਤ ਸਾਹਿਬ ਵਿਖੇ ਗੜਬੜ ਹੋ ਸਕਦੀ ਹੈ, ਉਥਲ ਪੁਥਲ ਹੋ ਸਕਦੀ ਹੈ, ਆਪਸੀ ਝਗੜਾ ਹੋ ਸਕਦਾ ਹੈ ਔਰ ਇਸ ਦੇ ਨਾਲ ਜਿਹੜੀ ਮਰਿਆਦਾ ਹੈ ਉਸ ਦਾ ਹਨਨ ਹੋਏਗਾ ਔਰ ਪੂਰੀ ਸਿੱਖ ਕੌਮ ਦਾ ਜਿਹੜਾ ਅਕਸ ਹੈ ਦੁਨੀਆ ਦੇ ਵਿੱਚ ਖਰਾਬ ਹੋਏਗਾ। ਸੋ ਦੋਵੇਂ ਦੋਵੇਂ ਤਬਕੇ ਕੌਮ ਦੇ ਅੰਦਰ ਮੌਜੂਦ ਨੇ। ਦਲ ਖਾਲਸਾ ਦਾ ਇਹ ਮੰਨਣਾ ਹੈ ਕਿ ਅਕਾਲ ਤਖਤ ਸਾਹਿਬ ਵਿਖੇ ਜਿਹੜੇ ਛੇ ਜੂਨ ਨੂੰ ਇਕੱਤਰਤਾ ਹੁੰਦੀ ਹੈ, ਉਹ ਇੱਕ ਬਹੁਤ ਮਹੱਤਵਪੂਰਨ ਇਤਿਹਾਸਕ ਇਕੱਤਰਤਾ ਹੁੰਦੀ ਹੈ, ਕੌਮ ਦੀ ਕਰੀਮ ਉੱਥੇ ਇਕੱਠੀ ਹੁੰਦੀ ਹੈ। ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਤਿੰਨ ਸੌ ਚੌਂਹਠ ਦਿਨ ਸਾਰੀਆਂ ਸਿੱਖ ਜਥੇਬੰਦੀਆਂ ਆਪਣੀ ਆਪਣੀ ਰਾਜਨੀਤੀ, ਆਪਣੀ ਆਪਣੀ ਆਈਡੀਓਲੋਜੀ ਅਨੁਸਾਰ ਕਰਦੀਆਂ ਨੇ, ਪਰ ਇੱਕ ਦਿਨ ਛੇ ਜੂਨ ਨੂੰ ਅਸੀਂ ਸਾਰੇ ਇਕੱਠੇ ਹੋ ਕੇ ਦਿੱਲੀ ਨੂੰ ਇਹ ਸੁਨੇਹਾ ਦਿੰਦੇ ਹਾਂ ਕਿ ਅਸੀਂ ਤੇਰਾ ਕਹਿਰ ਨਹੀਂ ਭੁੱਲੇ, ਜੋ ਤੂੰ ਇੱਥੇ ਵਰਤਾਇਆ, ਜੋ ਕਤਲੇਆਮ ਦਿੱਲੀ ਨੇ ਇੱਥੇ ਇਸ ਪਾਵਨ ਧਰਤੀ 'ਤੇ ਕੀਤਾ, ਉਸ ਨੂੰ ਕਿਸੇ ਨੇ ਮਾਫ ਨਹੀਂ ਕੀਤਾ ਔਰ ਉਹ ਨਾ ਬਖਸ਼ਣਯੋਗ ਹੈ ਨਾ ਸਹਿਣਯੋਗ ਹੈ। ਔਰ ਉਸ ਦਿਨ ਅਸੀਂ ਸ਼ਹੀਦਾਂ ਦੇ ਸੋਚ ਤੇ ਉਹਨਾਂ ਦੇ ਸੰਘਰਸ਼ ਦੇ ਉੱਤੇ ਆਪਣੀ ਵਚਨਬੱਧਤਾ ਦੁਹਰਾਉਂਦੇ ਹੋਏ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਅਰਦਾਸਾਂ ਵੀ ਕਰਦੇ ਹਾਂ ਪਰਮਾਤਮਾ ਅੱਗੇ। ਸੋ ਉਹ ਇੱਕ ਦਿਨ ਬਹੁਤ ਜ਼ਰੂਰੀ ਹੁੰਦਾ ਜਦੋਂ ਅਸੀਂ ਸਾਰੀ ਕੌਮ ਇਕੱਤਰ ਹੁੰਦੇ ਹਾਂ ਔਰ ਦਿੱਲੀ ਨੂੰ ਇੱਕ ਸੁਨੇਹਾ ਦਿੰਦੇ ਹਾਂ ਕਿ ਅਸੀਂ ਤੈਨੂੰ ਤੇਰੇ ਕਹਿਰ ਨੂੰ ਭੁੱਲੇ ਨਹੀਂ ਹਾਂ। ਹੁਣ ਅਗਰ ਉਸੇ ਦਿਨ ਜਥੇਬੰਦੀਆਂ ਦਾ ਆਪਸ ਵਿੱਚ ਟਕਰਾਅ ਹੁੰਦਾ ਤੇ ਇਹ ਗੱਲ ਬਹੁਤ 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 ਦੂਰ ਤੱਕ ਇਹਦੇ ਸਿੱਟੇ ਜਾਣਗੇ ਔਰ ਇੱਕ ਦਿੱਲੀ ਨੂੰ ਇੱਕ ਅਸੀਂ ਖੁਦ ਆਪ ਦਿੱਲੀ ਨੂੰ ਉਸ ਦਿਨ ਲਈ ਉਸਦੇ ਪਾਲੇ ਦੇ ਵਿੱਚ ਆਪਣੀ ਆਪਣੀ ਜਿਹੜੀ ਇੱਕ ਹਾਰ ਉਸਦੇ ਪਾਲੇ ਦੇ ਵਿੱਚ ਸੁੱਟਾਂਗੇ। ਦਿੱਲੀ ਦੀ ਇਹ ਜਿੱਤ ਹੋਏਗੀ ਔਰ ਪੰਥ ਦੀ ਇਹਦੇ ਵਿੱਚ ਹਾਰ ਹੋਏਗੀ ਅਗਰ ਉੱਥੇ ਕੋਈ ਜਿਸਮਾਨੀ ਟਕਰਾਅ ਹੁੰਦਾ ਹੈ। ਪਹਿਲੀ ਗੱਲ ਹੈ ਕਿ ਜਿਸਮਾਨੀ ਟਕਰਾਅ ਨਹੀਂ ਹੋਣਾ ਚਾਹੀਦਾ। ਦੂਜੀ ਗੱਲ ਹੈ ਕਿ ਵਿਰੋਧਤਾ ਪਹਿਲਾਂ ਵੀ ਜਥੇਦਾਰਾਂ ਦੀ ਹੁੰਦੀ ਆਈ ਹੈ, ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਥੇਦਾਰਾਂ ਦੀ ਵਿਰੋਧਤਾ ਹੁੰਦੀ ਹੈ, ਉਹ ਹੋਣੀ ਹੈ। ਉਹ ਗਿਆਨੀ ਕੁਲਦੀਪ ਸਿੰਘ ਦੀ ਵੀ ਹੋਣੀ ਸੀ। ਬਾਬਾ ਹਰਨਾਮ ਸਿੰਘ ਅਗਰ ਨਾ ਵੀ ਬਿਆਨ ਦਿੰਦੇ ਤੇ ਤਾਂ ਵੀ ਵਿਰੋਧਤਾ ਹੋਣੀ ਸੀ। ਪਰ ਵਿਰੋਧਤਾ ਜਿਹੜੀ ਇੱਕ ਸੱਭਿਅਕ ਤਰੀਕੇ ਨਾਲ ਹੁੰਦੀ ਹੈ, ਵਿਰੋਧਤਾ ਜਿਹੜੀ ਹੈ ਇੱਕ ਡਿਸਿਪਲਿਨ ਤਰੀਕੇ ਨਾਲ ਹੁੰਦੀ ਹੈ ਔਰ ਹੁਣ ਵੀ ਡਿਸਿਪਲਿਨ ਤਰੀਕੇ ਨਾਲ ਹੋਣੀ ਚਾਹੀਦੀ ਹੈ। ਦੇਖੋ, ਉਸ ਤੋਂ ਬਾਅਦ ਖਬਰਾਂ ਕੀ ਲੱਗ ਰਹੀਆਂ ਨੇ ਕਿ ਪ੍ਰਸ਼ਾਸਨ ਅਲਰਟ, ਪ੍ਰਸ਼ਾਸਨ ਨੇ ਬਹੁਤ ਵੱਡੇ ਪੱਧਰ ਤੇ ਜਿਹੜੀ ਪੁਲਿਸ ਹੈ ਉੱਥੇ ਤਾਇਨਾਤ ਕਰ ਦਿੱਤੀ ਗਈ ਹੈ। ਕੱਲ੍ਹ ਕੱਲ੍ਹ ਵੀ ਖਬਰਾਂ ਸੀ, ਅੱਜ ਵੀ ਖਬਰਾਂ ਨੇ ਕਿ ਵੱਡੇ ਪੱਧਰ ਤੇ ਪੁਲਿਸ ਉੱਥੇ ਤਾਇਨਾਤ ਕਰ ਦਿੱਤੀ ਗਈ। ਅਸੀਂ ਤੇ ਕਈ ਸਾਲਾਂ ਤੋਂ ਦੇਖਦੇ ਪਏ ਹਾਂ ਕਿ ਵਰਦੀ ਵਰਦੀਧਾਰੀ ਜਿਹੜੇ ਪੁਲਿਸ ਹੈ, ਉਹ ਬਾਹਰ ਤਾਂ ਹੁੰਦੇ ਹੀ ਹੁੰਦੇ ਨੇ, ਪਰ ਜਿਹੜੇ ਪਲੇਨ ਕਲੋਥ ਪੁਲਿਸ ਹੈ, ਉਹ ਅੰਦਰ ਉਹਨਾਂ ਦੀ ਭਰਮਾਰ ਹੁੰਦੀ ਹੈ, ਬਹੁਤ ਵੱਡੀ ਪੱਧਰ ਤੇ ਬੈਠੇ ਹੁੰਦੇ ਨੇ। ਸੰਗਤ ਦੇ ਵਿੱਚ ਨਾਲ ਦੇ ਨਾਲ ਉਹਨਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਬੈਠੇ ਹੁੰਦੇ ਨੇ, ਉਹਨਾਂ ਨੂੰ ਪੂਰਾ ਆਪਣਾ ਇੱਕ ਉੱਥੇ ਇੱਕ ਇੱਕ ਤਰੀਕੇ ਦੇ ਨਾਲ ਆਪਣਾ ਗਲਬਾ ਪਾਇਆ ਹੁੰਦਾ। ਔਰ ਹੁਣ ਤੁਸੀਂ ਦੇਖੋ ਕਿ ਸਰਕਾਰ ਨੂੰ ਫਿਰ ਮੌਕਾ ਮਿਲ ਗਿਆ ਅੰਦਰ ਵੜਨ ਦਾ, ਸਰਕਾਰ ਨੂੰ ਫਿਰ ਮੌਕਾ ਮਿਲ ਗਿਆ ਆਪਣੀ ਪ੍ਰੈਜ਼ੈਂਸ ਸ਼ੋਅ ਕਰਨ ਦਾ। ਹੁਣ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਉੱਥੇ ਇਜਾਜ਼ਤ ਦਿੰਦੀ ਹੈ। ਪਹਿਲੀ ਗੱਲ ਤਾਂ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਨੂੰ ਇਜਾਜ਼ਤ ਨਹੀਂ ਦੇਣੀ ਚਾਹੀਦੀ। ਸ਼੍ਰੋਮਣੀ ਕਮੇਟੀ ਨੂੰ ਆਪਣੇ ਤੌਰ ਤੇ ਅੰਦਰ ਪ੍ਰਬੰਧ ਕਰਨੇ ਚਾਹੀਦੇ ਨੇ। ਔਰ ਇਹ ਗੱਲ ਬਹੁਤ ਰੜਕਦੀ ਹੈ ਜਿਹੜੀ Punjab ਪੁਲਿਸ ਦੀ ਅੰਦਰ ਪ੍ਰੈਜ਼ੈਂਸ ਹੁੰਦੀ ਹੈ ਹਰ ਵਾਰ। ਇਸ ਵਾਰ ਉਹਨਾਂ ਨੂੰ ਮੌਕਾ ਮਿਲ ਗਿਆ। ਸੋ ਸਾਨੂੰ ਪੰਥ ਨੂੰ ਆਪਣੀ ਕਲੈਕਟਿਵ ਵਿਜ਼ਡਮ ਦੇ ਹਿਸਾਬ ਨਾਲ ਉਹਨਾਂ ਨੂੰ ਮੌਕਾ ਨਹੀਂ ਦੇਣਾ ਚਾਹੀਦਾ। ਕੋਈ ਜਿਸਮਾਨੀ ਟਕਰਾਅ ਨਹੀਂ ਹੋਣਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਐਮੀਕੇਬਲ ਰਾਹ ਲੱਭਣਾ ਚਾਹੀਦਾ। ਹੁਣ ਰਾਹ ਇਹ ਹੈ ਕਿ ਅਗਰ ਗਿਆਨੀ ਕੁਲਦੀਪ ਸਿੰਘ ਪ੍ਰਵਾਨ ਨਹੀਂ ਹੈ ਤੇ ਫਿਰ ਸੰਦੇਸ਼ ਕੌਣ ਦੇਗਾ? ਪਹਿਲੀ ਗੱਲ ਤਾਂ ਪਹਿਲਾਂ ਉੱਥੇ ਸੰਦੇਸ਼ ਦੇਣ ਦਾ ਕੋਈ ਕਸਟਮ ਹੀ ਨਹੀਂ ਸੀ, ਰਿਵਾਜ ਹੀ ਨਹੀਂ ਸੀ। ਅਸਲ ਵਿੱਚ ਉੱਥੇ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ ਨੇ, ਸ਼ਰਧਾਂਜਲੀ ਦਿੱਤੀ ਜਾਂਦੀ ਹੈ ਔਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਰੋਪਾਉ ਦਿੱਤੇ ਜਾਂਦੇ ਨੇ। ਹੁਣ ਇੱਕ ਨਵੀਂ ਗੱਲ ਵੀ ਜੁੜ ਗਈ ਕਿ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਉਹਨਾਂ ਦੇ ਬੇਟੇ ਨੇ ਗੱਲ ਕਹਿ ਦਿੱਤੀ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਕੋਲ ਸਰੋਪਾ ਨਹੀਂ ਲਵਾਂਗੇ। ਹੁਣ ਵੱਡੇ ਪੱਧਰ ਤੇ ਜਿਹੜੀਆਂ ਜਥੇਬੰਦੀਆਂ ਨੇ, ਉਹ ਗਿਆਨੀ ਕੁਲਦੀਪ ਸਿੰਘ ਨੂੰ ਨਹੀਂ ਮੰਨਦੀਆਂ। ਹੁਣ ਜਿਸ ਨੂੰ ਜਥੇਦਾਰ ਹੀ ਨਹੀਂ ਮੰਨਿਆ ਤਾਂ ਉਹਦੇ ਸੰਦੇਸ਼ ਦੇ ਅਰਥ ਕੀ ਰਹਿ ਜਾਂਦੇ ਨੇ? ਔਰ ਉਹਨਾਂ ਕੋਲ ਸੰਦੇਸ਼ ਦਵਾਉਣਾ ਵੀ ਕੀ ਹੈ? ਜਦੋਂ ਅਸੀਂ ਉਹਨਾਂ ਨੂੰ ਜਥੇਦਾਰ ਨਹੀਂ ਮੰਨਦੇ ਤਾਂ ਉਹਨਾਂ ਦਾ ਸੰਦੇਸ਼ ਦੇ ਕੋਈ ਅਰਥ ਨਹੀਂ ਰਹਿ ਜਾਂਦੇ। ਔਰ ਔਰ ਉਹਨਾਂ ਦੇ ਸੰਦੇਸ਼ ਤੋਂ ਬਾਅਦ ਅਗਰ ਉੱਥੇ ਕੋਈ ਗੜਬੜ ਹੁੰਦੀ ਹੈ, ਆਪਸ ਵਿੱਚ ਕੋਈ ਟਕਰਾਅ ਹੁੰਦਾ ਹੈ, ਤੇ ਇਹਦਾ ਜਿਹੜਾ ਬਹੁਤ ਬੁਰਾ ਅਸਰ ਦੁਨੀਆ ਦੇ ਵਿੱਚ ਆਏਗਾ, ਖਾਲਸਾ ਪੰਥ ਦਾ ਅਕਸ ਖਰਾਬ ਹੋਏਗਾ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੋਂ ਦੇ ਡਿਸਪਲਿਨ ਨੂੰ, ਮਰਿਆਦਾ ਨੂੰ ਮੇਨਟੇਨ ਕਰਨ ਲਈ ਕਸਟੋਡੀਅਨ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਕਸ ਵੀ ਖਰਾਬ ਜਾਏਗਾ, ਉਹਦੇ ਤੇ ਵੀ ਸਵਾਲੀਆ ਚਿੰਨ੍ਹ ਲੱਗੇਗਾ, ਉਹਨਾਂ ਦੇ ਮੌਜੂਦਾ ਪ੍ਰਧਾਨ ਤੇ ਵੀ ਇੱਕ ਸਵਾਲੀਆ ਚਿੰਨ੍ਹ ਲੱਗੇਗਾ। ਸੋ ਮਸਲੇ ਦਾ ਹੱਲ ਤਾਂ ਕਰਨਾ ਪਏਗਾ। ਜਿਸ ਤਰੀਕੇ ਦੇ ਨਾਲ ਬਾਬਾ ਹਰਨਾਮ ਸਿੰਘ ਨੇ ਗੱਲ ਕਹੀ ਹੈ ਔਰ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਬਜਿੱਦ ਹੈ ਗਿਆਨੀ ਕੁਲਦੀਪ ਸਿੰਘ ਕੋਲ ਉੱਥੇ ਉੱਥੇ ਸੰਦੇਸ਼ ਪੜਵਾਉਣ ਦੇ, ਦੋਨਾਂ ਨੂੰ ਆਪਣੀ ਜਿੱਦ ਛੱਡਣੀ ਪਏਗੀ। ਨੰਬਰ ਇੱਕ, ਇਹ ਗੱਲ ਬੜੀ ਸਪਸ਼ਟ ਹੈ ਕਿ ਨਾ ਦਮਦਮੀ ਟਕਸਾਲ ਪੂਰਨ ਖਾਲਸਾ ਪੰਥ ਹੈ ਤੇ ਨਾ ਅਕਾਲੀ ਦਲ ਪੂਰਨ ਖਾਲਸਾ ਪੰਥ ਹੈ। ਖਾਲਸਾ ਪੰਥ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਵੱਡੇ ਪੱਧਰ ਤੇ ਹੈ ਔਰ ਖਾਲਸਾ ਪੰਥ ਹੋਰ ਵੀ ਮਤਲਬ ਉਸ ਦੇ ਵਿੱਚ ਹੋਰ ਵੀ ਬਹੁਤ ਹਿੱਸਾ ਹੈ, ਇਕੱਲੇ ਆਪਣੇ ਆਪ ਦੇ ਵਿੱਚ ਖਾਲਸਾ ਪੰਥ ਨਹੀਂ ਹੈ। ਸੋ ਸਮੂਹਿਕ ਤੌਰ ਤੇ ਖਾਲਸਾ ਪੰਥ ਦੀ ਰਾਏ ਲਈ ਜਾਣੀ ਚਾਹੀਦੀ ਹੈ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਬਣਦਾ ਹੈ ਕਿ ਉਹ ਖਾਲਸਾ ਪੰਥ ਦੀ ਰਾਏ ਲਵੇ ਔਰ ਉਹ ਗੱਲ ਜੋ ਸਾਂਝੀ ਕਲੈਕਟਿਵ ਰਾਏ ਖਾਲਸਾ ਪੰਥ ਦੀ ਹੋਵੇ, ਉਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਮਲ ਵਿੱਚ ਲਿਆਉਣਾ ਚਾਹੀਦਾ ਔਰ ਉਹਨੂੰ ਸਪਸ਼ਟ ਕਰ ਦੇਣਾ ਚਾਹੀਦਾ ਕਿ ਦਮਦਮੀ ਟਕਸਾਲ ਨੂੰ ਵੀ ਕਹਿ ਦੇਣਾ ਚਾਹੀਦਾ ਕਿ ਤੁਸੀਂ ਇਕੱਲੇ ਖਾਲਸਾ ਪੰਥ ਨਹੀਂ ਹੋ, ਔਰ ਉਹਨੂੰ ਅਕਾਲੀ ਦਲ ਨੂੰ ਵੀ ਕਹਿ ਦੇਣਾ ਚਾਹੀਦਾ ਕਿ ਤੁਸੀਂ ਵੀ ਇਕੱਲੇ ਖਾਲਸਾ ਪੰਥ ਨਹੀਂ ਹੋ। ਖਾਲਸਾ ਪੰਥ ਬਹੁਤ ਵੱਡਾ ਹੈ, ਬਹੁਤ ਵਿਸ਼ਾਲ ਹੈ ਔਰ ਇਸ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ, ਸੰਪਰਦਾਵਾਂ, ਸੰਸਥਾਵਾਂ ਆਉਂਦੀਆਂ ਨੇ। ਉਹਨਾਂ ਸਾਰਿਆਂ ਦੀ ਰਾਏ ਲੈਣੀ ਚਾਹੀਦੀ ਹੈ। ਮੈਨੂੰ ਨਹੀਂ ਲੱਗਦਾ ਕਿ ਕੋਈ ਉੱਥੇ ਜਿਸਮਾਨੀ ਟਕਰਾਅ ਦੇ ਹੱਕ ਵਿੱਚ ਹੋਏਗਾ। ਹੱਲ ਨਿਕਲਣਾ ਚਾਹੀਦਾ ਹੈ, ਬਟ ਹੱਲ ਕੀ ਹੋਣਾ ਚਾਹੀਦਾ? ਹੱਲ ਹੋਣਾ ਚਾਹੀਦਾ ਗੁਰਮਤਿ ਅਨੁਸਾਰ, ਜਿਹੜਾ ਸਾਡੀ ਸਾਡੀ ਕੌਮ ਦੇ ਅਕਸ ਨੂੰ ਦੁਨੀਆ ਦੇ ਵਿੱਚ ਉੱਚਾ ਕਰੇ, ਸ਼ਹੀਦਾਂ ਦੀ ਸ਼ਹੀਦਾਂ ਦਾ ਜਿਹੜਾ ਰੁਤਬਾ ਹੈ, ਜਿਹੜਾ ਉਹਨਾਂ ਦਾ ਉਹਨਾਂ ਦਾ ਔਰਾ ਹੈ, ਉਹ ਉੱਚਾ ਕਰੇ, ਔਰ ਜਿਹੜੇ ਮਕਸਦ ਲਈ ਅਸੀਂ ਇਕੱਠੇ ਹੁੰਦੇ ਹਾਂ ਦਿੱਲੀ ਨੂੰ ਸੁਨੇਹਾ ਦੇਣ ਲਈ, ਉਹ ਸੁਨੇਹਾ ਅਸੀਂ ਇਕਜੁੱਟਤਾ ਦੇ ਨਾਲ, ਕੌਮੀ ਆਵਾਜ਼ ਦੇ ਨਾਲ ਦੇ ਸਕੀਏ। ਇਹ ਫੈਸਲਾ ਹੋਣਾ ਚਾਹੀਦਾ ਹੈ। ਦੋਨਾਂ ਧਿਰਾਂ ਆਪਣੀ ਆਪਣੀ ਜਿੱਦ ਛੱਡਣ ਔਰ ਖਾਲਸਾ ਪੰਥ ਦੀ ਸੁਣੀ ਜਾਵੇ ਔਰ ਖਾਲਸਾ ਪੰਥ ਜੋ ਸਮੂਹਿਕ ਤੌਰ ਤੇ ਕਵੇ ਉਹ ਹੋਣਾ ਚਾਹੀਦਾ। ਹੁਣ ਬਾਬਾ ਹਰਨਾਮ ਸਿੰਘ ਨੇ ਜਿਹੜੀ ਇੱਕ ਬੜਕ ਮਾਰੀ ਹੈ ਔਰ ਉਹਨਾਂ ਨੇ ਕਿਹਾ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਨੂੰ ਛੇ ਜੂਨ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ, ਕੌਮ ਦੇ ਨਾਂ ਸੰਦੇਸ਼ ਨਹੀਂ ਦੇਣ ਦਿਆਂਗੇ, ਇਸ ਤੋਂ ਬਾਅਦ ਜ਼ਰੂਰ ਇੱਕ ਹਲਚਲ ਹੋਈ ਹੈ। ਬਾਬਾ ਹਰਨਾਮ ਸਿੰਘ ਦਾ ਬਿਆਨ ਬਹੁਤ ਵੱਡੇ ਤਬਕੇ ਦੇ ਵਿੱਚ ਇਸ ਗੱਲ ਲਈ ਤਸੱਲੀ ਹੈ ਕਿ ਗਿਆਨੀ ਕੁਲਦੀਪ ਸਿੰਘ ਕਿਉਂਕਿ ਪ੍ਰਵਾਨ ਨਹੀਂ ਹੈ, ਇਸ ਕਰਕੇ ਗਿਆਨੀ ਕੁਲਦੀਪ ਸਿੰਘ ਨੂੰ ਸੰਦੇਸ਼ ਨਹੀਂ ਦੇਣਾ ਚਾਹੀਦਾ। ਬਟ ਨਾਲ ਦੇ ਨਾਲ ਇੱਕ ਬਹੁਤ ਵੱਡੇ ਤਬਕੇ ਨੂੰ ਬਾਬਾ ਹਰਨਾਮ ਸਿੰਘ ਦਾ ਬਿਆਨ ਇਸ ਲਈ ਵੀ ਰੜਕ ਰਿਹਾ ਕਿ ਇਸ ਦੇ ਨਾਲ ਅਕਾਲ ਤਖਤ ਸਾਹਿਬ ਵਿਖੇ ਗੜਬੜ ਹੋ ਸਕਦੀ ਹੈ, ਉਥਲ ਪੁਥਲ ਹੋ ਸਕਦੀ ਹੈ, ਆਪਸੀ ਝਗੜਾ ਹੋ ਸਕਦਾ ਹੈ ਔਰ ਇਸ ਦੇ ਨਾਲ ਜਿਹੜੀ ਮਰਿਆਦਾ ਹੈ ਉਸ ਦਾ ਹਨਨ ਹੋਏਗਾ ਔਰ ਪੂਰੀ ਸਿੱਖ ਕੌਮ ਦਾ ਜਿਹੜਾ ਅਕਸ ਹੈ ਦੁਨੀਆ ਦੇ ਵਿੱਚ ਖਰਾਬ ਹੋਏਗਾ। ਸੋ ਦੋਵੇਂ ਦੋਵੇਂ ਤਬਕੇ ਕੌਮ ਦੇ ਅੰਦਰ ਮੌਜੂਦ ਨੇ। ਦਲ ਖਾਲਸਾ ਦਾ ਇਹ ਮੰਨਣਾ ਹੈ ਕਿ ਅਕਾਲ ਤਖਤ ਸਾਹਿਬ ਵਿਖੇ ਜਿਹੜੇ ਛੇ ਜੂਨ ਨੂੰ ਇਕੱਤਰਤਾ ਹੁੰਦੀ ਹੈ, ਉਹ ਇੱਕ ਬਹੁਤ ਮਹੱਤਵਪੂਰਨ ਇਤਿਹਾਸਕ ਇਕੱਤਰਤਾ ਹੁੰਦੀ ਹੈ, ਕੌਮ ਦੀ ਕਰੀਮ ਉੱਥੇ ਇਕੱਠੀ ਹੁੰਦੀ ਹੈ। ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਤਿੰਨ ਸੌ ਚੌਂਹਠ ਦਿਨ ਸਾਰੀਆਂ ਸਿੱਖ ਜਥੇਬੰਦੀਆਂ ਆਪਣੀ ਆਪਣੀ ਰਾਜਨੀਤੀ, ਆਪਣੀ ਆਪਣੀ ਆਈਡੀਓਲੋਜੀ ਅਨੁਸਾਰ ਕਰਦੀਆਂ ਨੇ, ਪਰ ਇੱਕ ਦਿਨ ਛੇ ਜੂਨ ਨੂੰ ਅਸੀਂ ਸਾਰੇ ਇਕੱਠੇ ਹੋ ਕੇ ਦਿੱਲੀ ਨੂੰ ਇਹ ਸੁਨੇਹਾ ਦਿੰਦੇ ਹਾਂ ਕਿ ਅਸੀਂ ਤੇਰਾ ਕਹਿਰ ਨਹੀਂ ਭੁੱਲੇ, ਜੋ ਤੂੰ ਇੱਥੇ ਵਰਤਾਇਆ, ਜੋ ਕਤਲੇਆਮ ਦਿੱਲੀ ਨੇ ਇੱਥੇ ਇਸ ਪਾਵਨ ਧਰਤੀ 'ਤੇ ਕੀਤਾ, ਉਸ ਨੂੰ ਕਿਸੇ ਨੇ ਮਾਫ ਨਹੀਂ ਕੀਤਾ ਔਰ ਉਹ ਨਾ ਬਖਸ਼ਣਯੋਗ ਹੈ ਨਾ ਸਹਿਣਯੋਗ ਹੈ। ਔਰ ਉਸ ਦਿਨ ਅਸੀਂ ਸ਼ਹੀਦਾਂ ਦੇ ਸੋਚ ਅਤੇ ਉਹਨਾਂ ਦੇ ਸੰਘਰਸ਼ ਦੇ ਉੱਤੇ ਆਪਣੀ ਵਚਨਬੱਧਤਾ ਦੁਹਰਾਉਂਦੇ ਹੋਏ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਅਰਦਾਸਾਂ ਵੀ ਕਰਦੇ ਹਾਂ ਪਰਮਾਤਮਾ ਅੱਗੇ। ਸੋ ਉਹ ਇੱਕ ਦਿਨ ਬਹੁਤ ਜ਼ਰੂਰੀ ਹੁੰਦਾ ਜਦੋਂ ਅਸੀਂ ਸਾਰੀ ਕੌਮ ਇਕੱਤਰ ਹੁੰਦੇ ਹਾਂ ਔਰ ਦਿੱਲੀ ਨੂੰ ਇੱਕ ਸੁਨੇਹਾ ਦਿੰਦੇ ਹਾਂ ਕਿ ਅਸੀਂ ਤੈਨੂੰ ਤੇਰੇ ਕਹਿਰ ਨੂੰ ਭੁੱਲੇ ਨਹੀਂ ਹਾਂ। ਹੁਣ ਅਗਰ ਉਸੇ ਦਿਨ ਜਥੇਬੰਦੀਆਂ ਦਾ ਆਪਸ ਵਿੱਚ ਟਕਰਾਅ ਹੁੰਦਾ ਹੈ ਤੇ ਇਹ ਗੱਲ ਬਹੁਤ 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 ਦੂਰ ਤੱਕ ਇਹਦੇ ਸਿੱਟੇ ਜਾਣਗੇ ਔਰ ਇੱਕ ਦਿੱਲੀ ਨੂੰ ਇੱਕ ਅਸੀਂ ਖੁਦ ਆਪ ਦਿੱਲੀ ਨੂੰ ਉਸ ਦਿਨ ਲਈ ਉਸਦੇ ਪਾਲੇ ਦੇ ਵਿੱਚ ਆਪਣੀ ਆਪਣੀ ਜਿਹੜੀ ਇੱਕ ਹਾਰ ਉਸਦੇ ਪਾਲੇ ਦੇ ਵਿੱਚ ਸੁੱਟਾਂਗੇ। ਦਿੱਲੀ ਦੀ ਇਹ ਜਿੱਤ ਹੋਏਗੀ ਔਰ ਪੰਥ ਦੀ ਇਹਦੇ ਵਿੱਚ ਹਾਰ ਹੋਏਗੀ ਅਗਰ ਉੱਥੇ ਕੋਈ ਜਿਸਮਾਨੀ ਟਕਰਾਅ ਹੁੰਦਾ ਹੈ। ਪਹਿਲੀ ਗੱਲ ਹੈ ਕਿ ਜਿਸਮਾਨੀ ਟਕਰਾਅ ਨਹੀਂ ਹੋਣਾ ਚਾਹੀਦਾ। ਦੂਜੀ ਗੱਲ ਹੈ ਕਿ ਵਿਰੋਧਤਾ ਪਹਿਲਾਂ ਵੀ ਜਥੇਦਾਰਾਂ ਦੀ ਹੁੰਦੀ ਆਈ ਹੈ, ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਥੇਦਾਰਾਂ ਦੀ ਵਿਰੋਧਤਾ ਹੁੰਦੀ ਹੈ, ਉਹ ਹੋਣੀ ਹੈ। ਉਹ ਗਿਆਨੀ ਕੁਲਦੀਪ ਸਿੰਘ ਦੀ ਵੀ ਹੋਣੀ ਸੀ। ਬਾਬਾ ਹਰਨਾਮ ਸਿੰਘ ਅਗਰ ਨਾ ਵੀ ਬਿਆਨ ਦਿੰਦੇ ਤੇ ਤਾਂ ਵੀ ਵਿਰੋਧਤਾ ਹੋਣੀ ਸੀ। ਪਰ ਵਿਰੋਧਤਾ ਜਿਹੜੀ ਇੱਕ ਸੱਭਿਅਕ ਤਰੀਕੇ ਨਾਲ ਹੁੰਦੀ ਹੈ, ਵਿਰੋਧਤਾ ਜਿਹੜੀ ਹੈ ਇੱਕ ਡਿਸਿਪਲਿਨ ਤਰੀਕੇ ਨਾਲ ਹੁੰਦੀ ਹੈ ਔਰ ਹੁਣ ਵੀ ਡਿਸਿਪਲਿਨ ਤਰੀਕੇ ਨਾਲ ਹੋਣੀ ਚਾਹੀਦੀ ਹੈ। ਦੇਖੋ, ਉਸ ਤੋਂ ਬਾਅਦ ਖਬਰਾਂ ਕੀ ਲੱਗ ਰਹੀਆਂ ਨੇ ਕਿ ਪ੍ਰਸ਼ਾਸਨ ਅਲਰਟ, ਪ੍ਰਸ਼ਾਸਨ ਨੇ ਬਹੁਤ ਵੱਡੇ ਪੱਧਰ ਤੇ ਜਿਹੜੀ ਪੁਲਿਸ ਹੈ ਉੱਥੇ ਤਾਇਨਾਤ ਕਰ ਦਿੱਤੀ ਗਈ ਹੈ। ਕੱਲ੍ਹ ਕੱਲ੍ਹ ਵੀ ਖਬਰਾਂ ਸੀ, ਅੱਜ ਵੀ ਖਬਰਾਂ ਨੇ ਕਿ ਵੱਡੇ ਪੱਧਰ ਤੇ ਪੁਲਿਸ ਉੱਥੇ ਤਾਇਨਾਤ ਕਰ ਦਿੱਤੀ ਗਈ। ਅਸੀਂ ਤੇ ਕਈ ਸਾਲਾਂ ਤੋਂ ਦੇਖਦੇ ਪਏ ਹਾਂ ਕਿ ਵਰਦੀ ਵਰਦੀਧਾਰੀ ਜਿਹੜੇ ਪੁਲਿਸ ਹੈ ਉਹ ਬਾਹਰ ਤਾਂ ਹੁੰਦੇ ਹੀ ਹੁੰਦੇ ਨੇ, ਪਰ ਜਿਹੜੇ ਪਲੇਨ ਕਲੋਜ਼ ਪੁਲਿਸ ਹੈ ਉਹ ਅੰਦਰ ਉਹਨਾਂ ਦੀ ਭਰਮਾਰ ਹੁੰਦੀ ਹੈ, ਬਹੁਤ ਵੱਡੀ ਪੱਧਰ ਤੇ ਬੈਠੇ ਹੁੰਦੇ ਨੇ। ਸੰਗਤ ਦੇ ਵਿੱਚ ਨਾਲ ਦੇ ਨਾਲ ਉਹਨਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਬੈਠੇ ਹੁੰਦੇ ਔਰ ਉਹਨਾਂ ਨੇ ਪੂਰਾ ਆਪਣਾ ਇੱਕ ਉੱਥੇ ਇੱਕ ਇੱਕ ਤਰੀਕੇ ਦੇ ਨਾਲ ਆਪਣਾ ਗਲਬਾ ਪਾਇਆ ਹੁੰਦਾ। ਔਰ ਹੁਣ ਤੁਸੀਂ ਦੇਖੋ ਕਿ ਸਰਕਾਰ ਨੂੰ ਫਿਰ ਮੌਕਾ ਮਿਲ ਗਿਆ ਅੰਦਰ ਵੜਨ ਦਾ, ਸਰਕਾਰ ਨੂੰ ਫਿਰ ਮੌਕਾ ਮਿਲ ਗਿਆ ਆਪਣੀ ਪ੍ਰੈਜ਼ੈਂਸ ਸ਼ੋਅ ਕਰਨ ਦਾ। ਹੁਣ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਉੱਥੇ ਇਜਾਜ਼ਤ ਦਿੰਦੀ ਹੈ। ਪਹਿਲੀ ਗੱਲ ਤਾਂ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਨੂੰ ਇਜਾਜ਼ਤ ਨਹੀਂ ਦੇਣੀ ਚਾਹੀਦੀ। ਸ਼੍ਰੋਮਣੀ ਕਮੇਟੀ ਨੂੰ ਆਪਣੇ ਤੌਰ ਤੇ ਅੰਦਰ ਪ੍ਰਬੰਧ ਕਰਨੇ ਚਾਹੀਦੇ ਨੇ। ਔਰ ਇਹ ਗੱਲ ਬਹੁਤ ਰੜਕਦੀ ਹੈ ਜਿਹੜੀ Punjab ਪੁਲਿਸ ਦੀ ਅੰਦਰ ਪ੍ਰੈਜ਼ੈਂਸ ਹੁੰਦੀ ਹੈ ਹਰ ਵਾਰ। ਇਸ ਵਾਰ ਉਹਨਾਂ ਨੂੰ ਮੌਕਾ ਮਿਲ ਗਿਆ। ਸੋ ਸਾਨੂੰ ਪੰਥ ਨੂੰ ਆਪਣੀ ਕਲੈਕਟਿਵ ਵਿਜ਼ਡਮ ਦੇ ਹਿਸਾਬ ਨਾਲ ਉਹਨਾਂ ਨੂੰ ਮੌਕਾ ਨਹੀਂ ਦੇਣਾ ਚਾਹੀਦਾ। ਕੋਈ ਜਿਸਮਾਨੀ ਟਕਰਾਅ ਨਹੀਂ ਹੋਣਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਐਮੀਕੇਬਲ ਰਾਹ ਲੱਭਣਾ ਚਾਹੀਦਾ। ਹੁਣ ਰਾਹ ਇਹ ਹੈ ਕਿ ਅਗਰ ਗਿਆਨੀ ਕੁਲਦੀਪ ਸਿੰਘ ਪ੍ਰਵਾਨ ਨਹੀਂ ਹੈ ਤੇ ਫਿਰ ਸੰਦੇਸ਼ ਕੌਣ ਦੇਵੇਗਾ? ਪਹਿਲੀ ਗੱਲ ਤਾਂ ਪਹਿਲਾਂ ਉੱਥੇ ਸੰਦੇਸ਼ ਦੇਣ ਦਾ ਕੋਈ ਕਸਟਮ ਹੀ ਨਹੀਂ ਸੀ, ਰਿਵਾਜ ਹੀ ਨਹੀਂ ਸੀ। ਅਸਲ ਵਿੱਚ ਉੱਥੇ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ ਨੇ, ਸ਼ਰਧਾਂਜਲੀ ਦਿੱਤੀ ਜਾਂਦੀ ਹੈ ਔਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਰੋਪਾਉ ਦਿੱਤੇ ਜਾਂਦੇ ਨੇ। ਹੁਣ ਇੱਕ ਨਵੀਂ ਗੱਲ ਵੀ ਜੁੜ ਗਈ ਕਿ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਉਹਨਾਂ ਦੇ ਬੇਟੇ ਨੇ ਗੱਲ ਕਹਿ ਦਿੱਤੀ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਕੋਲ ਸਰੋਪਾ ਨਹੀਂ ਲਵਾਂਗੇ। ਹੁਣ ਵੱਡੇ ਪੱਧਰ ਤੇ ਜਿਹੜੀਆਂ ਜਥੇਬੰਦੀਆਂ ਨੇ ਉਹ ਗਿਆਨੀ ਕੁਲਦੀਪ ਸਿੰਘ ਨੂੰ ਨਹੀਂ ਮੰਨਦੀਆਂ। ਹੁਣ ਜਿਸ ਨੂੰ ਜਥੇਦਾਰ ਹੀ ਨਹੀਂ ਮੰਨਿਆ ਤਾਂ ਉਹਦੇ ਸੰਦੇਸ਼ ਦੇ ਅਰਥ ਕੀ ਰਹਿ ਜਾਂਦੇ ਨੇ ਔਰ ਉਹਨਾਂ ਕੋਲ ਸੰਦੇਸ਼ ਦਵਾਉਣਾ ਵੀ ਕੀ ਹੈ? ਜਦੋਂ ਅਸੀਂ ਉਹਨਾਂ ਨੂੰ ਜਥੇਦਾਰ ਨਹੀਂ ਮੰਨਦੇ ਤਾਂ ਉਹਨਾਂ ਦਾ ਸੰਦੇਸ਼ ਦੇ ਕੋਈ ਅਰਥ ਨਹੀਂ ਰਹਿ ਜਾਂਦੇ। ਔਰ ਔਰ ਉਹਨਾਂ ਦੇ ਸੰਦੇਸ਼ ਤੋਂ ਬਾਅਦ ਅਗਰ ਉੱਥੇ ਕੋਈ ਗੜਬੜ ਹੁੰਦੀ ਹੈ, ਆਪਸ ਵਿੱਚ ਕੋਈ ਟਕਰਾਅ ਹੁੰਦਾ ਹੈ, ਤੇ ਇਹਦਾ ਜਿਹੜਾ ਬਹੁਤ ਬੁਰਾ ਅਸਰ ਦੁਨੀਆ ਦੇ ਵਿੱਚ ਆਏਗਾ, ਖਾਲਸਾ ਪੰਥ ਦਾ ਅਕਸ ਖਰਾਬ ਹੋਏਗਾ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੋਂ ਦੇ ਡਿਸਿਪਲਨ ਨੂੰ, ਮਰਿਆਦਾ ਨੂੰ ਮੇਨਟੇਨ ਕਰਨ ਲਈ ਕਸਟੋਡੀਅਨ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਕਸ ਵੀ ਖਰਾਬ ਜਾਏਗਾ, ਉਹਦੇ ਤੇ ਵੀ ਸਵਾਲੀਆ ਚਿੰਨ੍ਹ ਲੱਗੇਗਾ, ਉਹਨਾਂ ਦੇ ਮੌਜੂਦਾ ਪ੍ਰਧਾਨ ਤੇ ਵੀ ਇੱਕ ਸਵਾਲੀਆ ਚਿੰਨ੍ਹ ਲੱਗੇਗਾ। ਸੋ ਮਸਲੇ ਦਾ ਹੱਲ ਤਾਂ ਕਰਨਾ ਪਏਗਾ। ਜਿਸ ਤਰੀਕੇ ਦੇ ਨਾਲ ਬਾਬਾ ਹਰਨਾਮ ਸਿੰਘ ਨੇ ਗੱਲ ਕਹੀ ਹੈ ਔਰ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਬਜਿੱਦ ਹੈ ਗਿਆਨੀ ਕੁਲਦੀਪ ਸਿੰਘ ਕੋਲ ਉੱਥੇ ਉੱਥੇ ਸੰਦੇਸ਼ ਪੜਵਾਉਣ ਦੇ, ਦੋਨਾਂ ਨੂੰ ਆਪਣੀ ਜਿੱਦ ਛੱਡਣੀ ਪਏਗੀ। ਨੰਬਰ ਇੱਕ, ਇਹ ਗੱਲ ਬੜੀ ਸਪਸ਼ਟ ਹੈ ਕਿ ਨਾ ਦਮਦਮੀ ਟਕਸਾਲ ਪੂਰਨ ਖਾਲਸਾ ਪੰਥ ਹੈ ਤੇ ਨਾ ਅਕਾਲੀ ਦਲ ਪੂਰਨ ਖਾਲਸਾ ਪੰਥ ਹੈ। ਖਾਲਸਾ ਪੰਥ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਵੱਡੇ ਪੱਧਰ ਤੇ ਹੈ ਔਰ ਖਾਲਸਾ ਪੰਥ ਹੋਰ ਵੀ ਮਤਲਬ ਉਸ ਦੇ ਵਿੱਚ ਹੋਰ ਵੀ ਬਹੁਤ ਹਿੱਸਾ ਹੈ। ਇਕੱਲੇ ਆਪਣੇ ਆਪ ਦੇ ਵਿੱਚ ਖਾਲਸਾ ਪੰਥ ਨਹੀਂ ਹੈ। ਸੋ ਸਮੂਹਿਕ ਤੌਰ ਤੇ ਖਾਲਸਾ ਪੰਥ ਦੀ ਰਾਏ ਲਈ ਜਾਣੀ ਚਾਹੀਦੀ ਹੈ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਬਣਦਾ ਹੈ ਕਿ ਉਹ ਖਾਲਸਾ ਪੰਥ ਦੀ ਰਾਏ ਲਵੇ ਔਰ ਉਹ ਗੱਲ ਜੋ ਸਾਂਝੀ ਕੁਲੈਕਟਿਵ ਰਾਏ ਖਾਲਸਾ ਪੰਥ ਦੀ ਹੋਵੇ, ਉਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਮਲ ਵਿੱਚ ਲਿਆਉਣਾ ਚਾਹੀਦਾ ਔਰ ਉਹਨੂੰ ਸਪਸ਼ਟ ਕਰ ਦੇਣਾ ਚਾਹੀਦਾ ਕਿ ਦਮਦਮੀ ਟਕਸਾਲ ਨੂੰ ਵੀ ਕਹਿ ਦੇਣਾ ਚਾਹੀਦਾ ਕਿ ਤੁਸੀਂ ਇਕੱਲੇ ਖਾਲਸਾ ਪੰਥ ਨਹੀਂ ਹੋ ਔਰ ਉਹਨੂੰ ਅਕਾਲੀ ਦਲ ਨੂੰ ਵੀ ਕਹਿ ਦੇਣਾ ਚਾਹੀਦਾ ਕਿ ਤੁਸੀਂ ਵੀ ਇਕੱਲੇ ਖਾਲਸਾ ਪੰਥ ਨਹੀਂ ਹੋ। ਖਾਲਸਾ ਪੰਥ ਬਹੁਤ ਵੱਡਾ ਹੈ, ਬਹੁਤ ਵਿਸ਼ਾਲ ਹੈ ਔਰ ਇਸ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ, ਸੰਪਰਦਾਵਾਂ, ਸੰਸਥਾਵਾਂ ਆਉਂਦੀਆਂ ਨੇ। ਉਹਨਾਂ ਸਾਰਿਆਂ ਦੀ ਰਾਏ ਲੈਣੀ ਚਾਹੀਦੀ ਹੈ। ਮੈਨੂੰ ਨਹੀਂ ਲੱਗਦਾ ਕਿ ਕੋਈ ਉੱਥੇ ਜਿਸਮਾਨੀ ਟਕਰਾਅ ਦੇ ਹੱਕ ਵਿੱਚ ਹੋਏਗਾ। ਹੱਲ ਨਿਕਲਣਾ ਚਾਹੀਦਾ ਹੈ, ਬਟ ਹੱਲ ਕੀ ਹੋਣਾ ਚਾਹੀਦਾ? ਹੱਲ ਹੋਣਾ ਚਾਹੀਦਾ ਗੁਰਮਤਿ ਅਨੁਸਾਰ, ਜਿਹੜਾ ਸਾਡੀ ਸਾਡੀ ਕੌਮ ਦੇ ਅਕਸ ਨੂੰ ਦੁਨੀਆ ਦੇ ਵਿੱਚ ਉੱਚਾ ਕਰੇ, ਸ਼ਹੀਦਾਂ ਦੀ ਸ਼ਹੀਦਾਂ ਦਾ ਜਿਹੜਾ ਰੁਤਬਾ ਹੈ, ਜਿਹੜਾ ਉਹਨਾਂ ਦਾ ਉਹਨਾਂ ਦਾ ਔਰਾ ਹੈ, ਉਹ ਉੱਚਾ ਕਰੇ ਔਰ ਜਿਹੜੇ ਮਕਸਦ ਲਈ ਅਸੀਂ ਇਕੱਠੇ ਹੁੰਦੇ ਹਾਂ ਦਿੱਲੀ ਨੂੰ ਸੁਨੇਹਾ ਦੇਣ ਲਈ, ਉਹ ਸੁਨੇਹਾ ਅਸੀਂ ਇਕਜੁੱਟਤਾ ਦੇ ਨਾਲ ਕੌਮੀ ਆਵਾਜ਼ ਦੇ ਨਾਲ ਦੇ ਸਕੀਏ। ਇਹ ਫੈਸਲਾ ਹੋਣਾ ਚਾਹੀਦਾ ਹੈ। ਦੋਨਾਂ ਧਿਰਾਂ ਆਪਣੀ ਆਪਣੀ ਜਿੱਦ ਛੱਡਣ ਔਰ ਖਾਲਸਾ ਪੰਥ ਦੀ ਸੁਣੀ ਜਾਵੇ ਔਰ ਖਾਲਸਾ ਪੰਥ ਜੋ ਸਮੂਹਿਕ ਤੌਰ ਤੇ ਕਵੇ ਉਹ ਹੋਣਾ ਚਾਹੀਦਾ। ਹੁਣ ਬਾਬਾ ਹਰਨਾਮ ਸਿੰਘ ਨੇ ਜਿਹੜੀ ਇੱਕ ਬੜਕ ਮਾਰੀ ਹੈ ਔਰ ਉਹਨਾਂ ਨੇ ਕਿਹਾ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਨੂੰ ਛੇ ਜੂਨ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ, ਕੌਮ ਦੇ ਨਾਂ ਸੰਦੇਸ਼ ਨਹੀਂ ਦੇਣ ਦਿਆਂਗੇ, ਇਸ ਤੋਂ ਬਾਅਦ ਜ਼ਰੂਰ ਇੱਕ ਹਲਚਲ ਹੋਈ ਹੈ। ਬਾਬਾ ਹਰਨਾਮ ਸਿੰਘ ਦਾ ਬਿਆਨ ਬਹੁਤ ਵੱਡੇ ਤਬਕੇ ਦੇ ਵਿੱਚ ਇਸ ਗੱਲ ਲਈ ਤਸੱਲੀ ਹੈ ਕਿ ਗਿਆਨੀ ਕੁਲਦੀਪ ਸਿੰਘ ਕਿਉਂਕਿ ਪ੍ਰਵਾਨ ਨਹੀਂ ਹੈ, ਇਸ ਕਰਕੇ ਗਿਆਨੀ ਕੁਲਦੀਪ ਸਿੰਘ ਨੂੰ ਸੰਦੇਸ਼ ਨਹੀਂ ਦੇਣਾ ਚਾਹੀਦਾ। ਬਟ ਨਾਲ ਦੇ ਨਾਲ ਇੱਕ ਬਹੁਤ ਵੱਡੇ ਤਬਕੇ ਨੂੰ ਬਾਬਾ ਹਰਨਾਮ ਸਿੰਘ ਦਾ ਬਿਆਨ ਇਸ ਲਈ ਵੀ ਰੜਕ ਰਿਹਾ ਕਿ ਇਸ ਦੇ ਨਾਲ ਅਕਾਲ ਤਖਤ ਸਾਹਿਬ ਵਿਖੇ ਗੜਬੜ ਹੋ ਸਕਦੀ ਹੈ, ਉਥਲ ਪੁੱਥਲ ਹੋ ਸਕਦੀ ਹੈ, ਆਪਸੀ ਝਗੜਾ ਹੋ ਸਕਦਾ ਹੈ ਔਰ ਇਸ ਦੇ ਨਾਲ ਜਿਹੜੀ ਮਰਿਆਦਾ ਹੈ ਉਸ ਦਾ ਹਨਨ ਹੋਏਗਾ ਔਰ ਪੂਰੀ ਸਿੱਖ ਕੌਮ ਦਾ ਜਿਹੜਾ ਅਕਸ ਹੈ ਦੁਨੀਆ ਦੇ ਵਿੱਚ ਖਰਾਬ ਹੋਏਗਾ। ਸੋ ਦੋਵੇਂ ਦੋਵੇਂ ਤਬਕੇ ਕੌਮ ਦੇ ਅੰਦਰ ਮੌਜੂਦ ਨੇ। ਦਲ ਖਾਲਸਾ ਦਾ ਇਹ ਮੰਨਣਾ ਹੈ ਕਿ ਅਕਾਲ ਤਖਤ ਸਾਹਿਬ ਵਿਖੇ ਜਿਹੜੇ ਛੇ ਜੂਨ ਨੂੰ ਇਕੱਤਰਤਾ ਹੁੰਦੀ ਹੈ, ਉਹ ਇੱਕ ਬਹੁਤ ਮਹੱਤਵਪੂਰਨ ਇਤਿਹਾਸਕ ਇਕੱਤਰਤਾ ਹੁੰਦੀ ਹੈ, ਕੌਮ ਦੀ ਕਰੀਮ ਉੱਥੇ ਇਕੱਠੀ ਹੁੰਦੀ ਹੈ।
ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਤਿੰਨ ਸੌ ਚੌਂਹਠ ਦਿਨ ਸਾਰੀਆਂ ਸਿੱਖ ਜਥੇਬੰਦੀਆਂ ਆਪਣੀ ਆਪਣੀ ਰਾਜਨੀਤੀ, ਆਪਣੀ ਆਪਣੀ ਆਈਡੀਓਲੋਜੀ ਅਨੁਸਾਰ ਕਰਦੀਆਂ ਨੇ, ਪਰ ਇੱਕ ਦਿਨ ਛੇ ਜੂਨ ਨੂੰ ਅਸੀਂ ਸਾਰੇ ਇਕੱਠੇ ਹੋ ਕੇ ਦਿੱਲੀ ਨੂੰ ਇਹ ਸੁਨੇਹਾ ਦਿੰਦੇ ਹਾਂ ਕਿ ਅਸੀਂ ਤੇਰਾ ਕਹਿਰ ਨਹੀਂ ਭੁੱਲੇ, ਜੋ ਤੂੰ ਇੱਥੇ ਵਰਤਾਇਆ, ਜੋ ਕਤਲੇਆਮ ਦਿੱਲੀ ਨੇ ਇੱਥੇ ਇਸ ਪਾਵਨ ਧਰਤੀ 'ਤੇ ਕੀਤਾ, ਉਸ ਨੂੰ ਕਿਸੇ ਨੇ ਮਾਫ ਨਹੀਂ ਕੀਤਾ ਔਰ ਉਹ ਨਾ ਬਖਸ਼ਣਯੋਗ ਹੈ ਨਾ ਸਹਿਣਯੋਗ ਹੈ। ਔਰ ਉਸ ਦਿਨ ਅਸੀਂ ਸ਼ਹੀਦਾਂ ਦੇ ਸੋਚ ਤੇ ਉਹਨਾਂ ਦੇ ਸੰਘਰਸ਼ ਦੇ ਉੱਤੇ ਆਪਣੀ ਵਚਨਬੱਧਤਾ ਦੁਹਰਾਉਂਦੇ ਹੋਏ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਅਰਦਾਸਾਂ ਵੀ ਕਰਦੇ ਹਾਂ ਪਰਮਾਤਮਾ ਅੱਗੇ। ਸੋ ਉਹ ਇੱਕ ਦਿਨ ਬਹੁਤ ਜ਼ਰੂਰੀ ਹੁੰਦਾ ਜਦੋਂ ਅਸੀਂ ਸਾਰੀ ਕੌਮ ਇਕੱਤਰ ਹੁੰਦੇ ਹਾਂ ਔਰ ਦਿੱਲੀ ਨੂੰ ਇੱਕ ਸੁਨੇਹਾ ਦਿੰਦੇ ਹਾਂ ਕਿ ਅਸੀਂ ਤੈਨੂੰ ਤੇਰੇ ਕਹਿਰ ਨੂੰ ਭੁੱਲੇ ਨਹੀਂ ਹਾਂ। ਹੁਣ ਅਗਰ ਉਸੇ ਦਿਨ ਜਥੇਬੰਦੀਆਂ ਦਾ ਆਪਸ ਵਿੱਚ ਟਕਰਾਅ ਹੁੰਦਾ ਤੇ ਇਹ ਗੱਲ ਬਹੁਤ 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 ਦੂਰ ਤੱਕ ਇਹਦੇ ਸਿੱਟੇ ਜਾਣਗੇ ਔਰ ਇੱਕ ਦਿੱਲੀ ਨੂੰ ਇੱਕ ਅਸੀਂ ਖੁਦ ਆਪ ਦਿੱਲੀ ਨੂੰ ਉਸ ਦਿਨ ਲਈ ਉਸਦੇ ਪਾਲੇ ਦੇ ਵਿੱਚ ਆਪਣੀ ਆਪਣੀ ਜਿਹੜੀ ਇੱਕ ਹਾਰ ਉਸਦੇ ਪਾਲੇ ਦੇ ਵਿੱਚ ਸੁੱਟਾਂਗੇ। ਦਿੱਲੀ ਦੀ ਇਹ ਜਿੱਤ ਹੋਏਗੀ ਔਰ ਪੰਥ ਦੀ ਇਹਦੇ ਵਿੱਚ ਹਾਰ ਹੋਏਗੀ ਅਗਰ ਉੱਥੇ ਕੋਈ ਜਿਸਮਾਨੀ ਟਕਰਾਅ ਹੁੰਦਾ ਹੈ। ਪਹਿਲੀ ਗੱਲ ਹੈ ਕਿ ਜਿਸਮਾਨੀ ਟਕਰਾਅ ਨਹੀਂ ਹੋਣਾ ਚਾਹੀਦਾ। ਦੂਜੀ ਗੱਲ ਹੈ ਕਿ ਵਿਰੋਧਤਾ ਪਹਿਲਾਂ ਵੀ ਜਥੇਦਾਰਾਂ ਦੀ ਹੁੰਦੀ ਆਈ ਹੈ, ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਥੇਦਾਰਾਂ ਦੀ ਵਿਰੋਧਤਾ ਹੁੰਦੀ ਹੈ, ਉਹ ਹੋਣੀ ਹੈ। ਉਹ ਗਿਆਨੀ ਕੁਲਦੀਪ ਸਿੰਘ ਦੀ ਵੀ ਹੋਣੀ ਸੀ। ਬਾਬਾ ਹਰਨਾਮ ਸਿੰਘ ਅਗਰ ਨਾ ਵੀ ਬਿਆਨ ਦਿੰਦੇ ਤੇ ਤਾਂ ਵੀ ਵਿਰੋਧਤਾ ਹੋਣੀ ਸੀ। ਪਰ ਵਿਰੋਧਤਾ ਜਿਹੜੀ ਇੱਕ ਸੱਭਿਅਕ ਤਰੀਕੇ ਨਾਲ ਹੁੰਦੀ ਹੈ, ਵਿਰੋਧਤਾ ਜਿਹੜੀ ਹੈ ਇੱਕ ਡਿਸਿਪਲਿਨ ਤਰੀਕੇ ਨਾਲ ਹੁੰਦੀ ਹੈ ਔਰ ਹੁਣ ਵੀ ਡਿਸਿਪਲਿਨ ਤਰੀਕੇ ਨਾਲ ਹੋਣੀ ਚਾਹੀਦੀ ਹੈ। ਦੇਖੋ, ਉਸ ਤੋਂ ਬਾਅਦ ਖਬਰਾਂ ਕੀ ਲੱਗ ਰਹੀਆਂ ਨੇ ਕਿ ਪ੍ਰਸ਼ਾਸਨ ਅਲਰਟ, ਪ੍ਰਸ਼ਾਸਨ ਨੇ ਬਹੁਤ ਵੱਡੇ ਪੱਧਰ ਤੇ ਜਿਹੜੀ ਪੁਲਿਸ ਹੈ ਉੱਥੇ ਤਾਇਨਾਤ ਕਰ ਦਿੱਤੀ ਗਈ ਹੈ। ਕੱਲ੍ਹ ਕੱਲ੍ਹ ਵੀ ਖਬਰਾਂ ਸੀ, ਅੱਜ ਵੀ ਖਬਰਾਂ ਨੇ ਕਿ ਵੱਡੇ ਪੱਧਰ ਤੇ ਪੁਲਿਸ ਉੱਥੇ ਤਾਇਨਾਤ ਕਰ ਦਿੱਤੀ ਗਈ। ਅਸੀਂ ਤੇ ਕਈ ਸਾਲਾਂ ਤੋਂ ਦੇਖਦੇ ਪਏ ਹਾਂ ਕਿ ਵਰਦੀ ਵਰਦੀਧਾਰੀ ਜਿਹੜੇ ਪੁਲਿਸ ਹੈ ਉਹ ਬਾਹਰ ਤਾਂ ਹੁੰਦੇ ਹੀ ਹੁੰਦੇ ਨੇ, ਪਰ ਜਿਹੜੇ ਪਲੇਨ ਕਲੋਜ਼ ਪੁਲਿਸ ਹੈ ਉਹ ਅੰਦਰ ਉਹਨਾਂ ਦੀ ਭਰਮਾਰ ਹੁੰਦੀ ਹੈ, ਬਹੁਤ ਵੱਡੀ ਪੱਧਰ ਤੇ ਬੈਠੇ ਹੁੰਦੇ ਨੇ। ਸੰਗਤ ਦੇ ਵਿੱਚ ਨਾਲ ਦੇ ਨਾਲ ਉਹਨਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਬੈਠੇ ਹੁੰਦੇ ਔਰ ਉਹਨਾਂ ਨੂੰ ਪੂਰਾ ਆਪਣਾ ਇੱਕ ਉੱਥੇ ਇੱਕ ਇੱਕ ਤਰੀਕੇ ਦੇ ਨਾਲ ਆਪਣਾ ਗਲਬਾ ਪਾਇਆ ਹੁੰਦਾ। ਔਰ ਹੁਣ ਤੁਸੀਂ ਦੇਖੋ ਕਿ ਸਰਕਾਰ ਨੂੰ ਫਿਰ ਮੌਕਾ ਮਿਲ ਗਿਆ ਅੰਦਰ ਵੜਨ ਦਾ, ਸਰਕਾਰ ਨੂੰ ਫਿਰ ਮੌਕਾ ਮਿਲ ਗਿਆ ਆਪਣੀ ਪ੍ਰੈਜ਼ੈਂਸ ਸ਼ੋਅ ਕਰਨ ਦਾ। ਹੁਣ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਉੱਥੇ ਇਜਾਜ਼ਤ ਦਿੰਦੀ ਹੈ। ਪਹਿਲੀ ਗੱਲ ਤਾਂ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਨੂੰ ਇਜਾਜ਼ਤ ਨਹੀਂ ਦੇਣੀ ਚਾਹੀਦੀ। ਸ਼੍ਰੋਮਣੀ ਕਮੇਟੀ ਨੂੰ ਆਪਣੇ ਤੌਰ ਤੇ ਅੰਦਰ ਪ੍ਰਬੰਧ ਕਰਨੇ ਚਾਹੀਦੇ ਨੇ। ਔਰ ਇਹ ਗੱਲ ਬਹੁਤ ਰੜਕਦੀ ਹੈ ਜਿਹੜੀ Punjab ਪੁਲਿਸ ਦੀ ਅੰਦਰ ਪ੍ਰੈਜ਼ੈਂਸ ਹੁੰਦੀ ਹੈ ਹਰ ਵਾਰ। ਇਸ ਵਾਰ ਉਹਨਾਂ ਨੂੰ ਮੌਕਾ ਮਿਲ ਗਿਆ। ਸੋ ਸਾਨੂੰ ਪੰਥ ਨੂੰ ਆਪਣੀ ਕਲੈਕਟਿਵ ਵਿਜ਼ਡਮ ਦੇ ਹਿਸਾਬ ਨਾਲ ਉਹਨਾਂ ਨੂੰ ਮੌਕਾ ਨਹੀਂ ਦੇਣਾ ਚਾਹੀਦਾ। ਕੋਈ ਜਿਸਮਾਨੀ ਟਕਰਾਅ ਨਹੀਂ ਹੋਣਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਐਮੀਕੇਬਲ ਰਾਹ ਲੱਭਣਾ ਚਾਹੀਦਾ। ਹੁਣ ਰਾਹ ਇਹ ਹੈ ਕਿ ਅਗਰ ਗਿਆਨੀ ਕੁਲਦੀਪ ਸਿੰਘ ਪ੍ਰਵਾਨ ਨਹੀਂ ਹੈ ਤੇ ਫਿਰ ਸੰਦੇਸ਼ ਕੌਣ ਦੇਗਾ? ਪਹਿਲੀ ਗੱਲ ਤਾਂ ਇਹ, ਪਹਿਲਾਂ ਉੱਥੇ ਸੰਦੇਸ਼ ਦੇਣ ਦਾ ਕੋਈ ਕਸਟਮ ਹੀ ਨਹੀਂ ਸੀ, ਰਿਵਾਜ ਹੀ ਨਹੀਂ ਸੀ। ਅਸਲ ਵਿੱਚ ਉੱਥੇ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ ਨੇ, ਸ਼ਰਧਾਂਜਲੀ ਦਿੱਤੀ ਜਾਂਦੀ ਹੈ ਔਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਰੋਪਾਉ ਦਿੱਤੇ ਜਾਂਦੇ ਨੇ। ਹੁਣ ਇੱਕ ਨਵੀਂ ਗੱਲ ਵੀ ਜੁੜ ਗਈ ਕਿ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਉਹਨਾਂ ਦੇ ਬੇਟੇ ਨੇ ਗੱਲ ਕਹਿ ਦਿੱਤੀ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਕੋਲ ਸਰੋਪਾ ਨਹੀਂ ਲਵਾਂਗੇ। ਹੁਣ ਵੱਡੇ ਪੱਧਰ ਤੇ ਜਿਹੜੀਆਂ ਜਥੇਬੰਦੀਆਂ ਨੇ, ਉਹ ਗਿਆਨੀ ਕੁਲਦੀਪ ਸਿੰਘ ਨੂੰ ਨਹੀਂ ਮੰਨਦੀਆਂ। ਹੁਣ ਜਿਸ ਨੂੰ ਜਥੇਦਾਰ ਹੀ ਨਹੀਂ ਮੰਨਿਆ ਤਾਂ ਉਹਦੇ ਸੰਦੇਸ਼ ਦੇ ਅਰਥ ਕੀ ਰਹਿ ਜਾਂਦੇ ਨੇ ਔਰ ਉਹਨਾਂ ਕੋਲ ਸੰਦੇਸ਼ ਦਵਾਉਣਾ ਵੀ ਕੀ ਹੈ? ਜਦੋਂ ਅਸੀਂ ਉਹਨਾਂ ਨੂੰ ਜਥੇਦਾਰ ਨਹੀਂ ਮੰਨਦੇ ਤਾਂ ਉਹਨਾਂ ਦਾ ਸੰਦੇਸ਼ ਦੇ ਕੋਈ ਅਰਥ ਨਹੀਂ ਰਹਿ ਜਾਂਦੇ। ਔਰ ਔਰ ਉਹਨਾਂ ਦੇ ਸੰਦੇਸ਼ ਤੋਂ ਬਾਅਦ ਅਗਰ ਉੱਥੇ ਕੋਈ ਗੜਬੜ ਹੁੰਦੀ ਹੈ, ਆਪਸ ਵਿੱਚ ਕੋਈ ਟਕਰਾਅ ਹੁੰਦਾ ਹੈ, ਤੇ ਇਹਦਾ ਜਿਹੜਾ ਬਹੁਤ ਬੁਰਾ ਅਸਰ ਦੁਨੀਆ ਦੇ ਵਿੱਚ ਆਏਗਾ, ਖਾਲਸਾ ਪੰਥ ਦਾ ਅਕਸ ਖਰਾਬ ਹੋਏਗਾ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੋਂ ਦੇ ਡਿਸਪਲਿਨ ਨੂੰ, ਮਰਿਆਦਾ ਨੂੰ ਮੇਨਟੇਨ ਕਰਨ ਲਈ ਕਸਟੋਡੀਅਨ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਕਸ ਵੀ ਖਰਾਬ ਜਾਏਗਾ, ਉਹਦੇ ਤੇ ਵੀ ਸਵਾਲੀਆ ਚਿੰਨ੍ਹ ਲੱਗੇਗਾ। ਉਹਨਾਂ ਦੇ ਮੌਜੂਦ।